ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋ। ਤੁਹਾਨੂੰ ਗੁਰੂ ਰਾਮਦਾਸ ਮਿਹਰ ਭਰਿਆ ਹੱਥ ਰੱਖਣ ਸਾਰਿਆਂ ਤੇ। ਤੇ ਆਓ ਅੱਜ ਆਪਾਂ ਨਵੇਂ ਜਿਹੇ ਤਰੀਕੇ ਨਾਲ, ਸਿੰਪਲ ਜਿਹੇ ਤੇ ਨਵੇਂ ਜਿਹੇ ਤਰੀਕੇ ਨਾਲ ਆਲੂ ਗੋਭੀ ਦੀ ਸਬਜ਼ੀ ਬਣਾਉਂਦੇ। ਤੇ ਇੱਧਰ ਮੈਂ ਪਹਿਲਾਂ ਪਾਣੀ ਲੈ ਲਿਆ ਸੀ, ਪਾਣੀ ਨੂੰ ਮੈਂ ਗਰਮ ਰੱਖਤਾ ਸੀ ਤੇ ਵਿੱਚ ਮੈਂ ਪਾਤਾ ਨਮਕ। ਤੇ ਨਾਲ ਹੀ ਆਪਾਂ ਨੇ ਗੋਭੀ ਕੱਟ ਕੇ ਰੱਖੀ ਹੋਈ ਸੀਗੀ। ਤੇ ਇਹ ਆਪਾਂ ਨੇ ਜ਼ਿਆਦਾ ਬਰੀਕ ਨਹੀਂ ਕੱਟੀ ਗੀ, ਛੋਟੇ ਪੀਸ ਨਹੀਂ ਕੱਟੇ ਗੇ, ਥੋੜ੍ਹੇ ਜਿਹੇ ਵੱਡੇ ਹੀ ਕੱਟੇ ਆ ਮੈਂ। ਤੇ ਇੱਧਰ ਆਪਾਂ ਨੇ ਸਮਾਨ ਲੈ ਲਿਆ, ਜਿਹਦੇ ਵਿੱਚ ਮੈਂ ਛੋਟੇ ਛੋਟੇ ਚਾਰ ਆਲੂ ਲਏ, ਹਰੀਆਂ ਮਿਰਚਾਂ, ਪਿਆਜ਼ ਤੇ ਦੋ ਤਿੰਨ ਛੋਟੀਆਂ ਮਿਰਚਾਂ ਲੈ ਲਈਆਂ। ਤੇ ਨਾਲ ਆਪਾਂ ਪਾਵਾਂਗੇ ਲਸਣ, ਅਦਰਕ ਨਹੀਂ ਪਾਵਾਂਗੀ ਅੱਜ ਮੈਂ, ਲਸਣ ਪਾਵਾਂਗੀ ਤੇ ਨਾਲ ਮੈਂ ਟਮਾਟਰ ਪਾਵਾਂਗੀ ਤੇ ਨਾਲ ਮੈਂ ਇੱਕ ਨਿੰਬੂ। ਪਰ ਤੁਸੀਂ ਇਹ ਸੋਚੋਗੇ ਨਿੰਬੂ ਕਾਹਦੇ ਤੋਂ ਲਿਆ, ਇਹ ਆਪਾਂ ਅੱਗੇ ਦੇਖਦੇ, ਠੀਕ ਹੈ। ਇੱਧਰ ਮੈਂ ਜਿਹੜਾ ਪਾਣੀ ਰੱਖਿਆ ਸੀ ਇਹ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਮੈਂ ਇਹਦੇ ਵਿੱਚ ਗੋਭੀ ਨੂੰ ਉਹ ਕਰ ਦੂੰਗੀ। ਮੈਂ ਇਹਨੂੰ ਦੁਬਾਰਾ ਉਬਾਲੂੰਗੀ ਨਹੀਂ ਗੋਭੀ ਨੂੰ, ਗਰਮ ਪਾਣੀ ਤੇ ਨਮਕ ਪਾ ਕੇ ਇਹਨੂੰ ਹੁਣ ਮੈਂ ਪਾਣੀ ਦੇ ਵਿੱਚ ਪਾ ਦੂੰਗੀ। ਫਿਰ ਮੈਂ ਉੱਤੋਂ ਥੋੜ੍ਹਾ ਕੁ ਟਾਈਮ ਇਹਨੂੰ ਢੱਕ ਦੂੰਗੀ, ਦੋ ਚਾਰ ਮਿੰਟ ਲਈ ਆਪਾਂ ਇਹਨੂੰ ਢੱਕ ਦੇਵਾਂਗੇ, ਫਿਰ ਆਪਾਂ ਅੱਗੇ ਦੇਖਦੇ। ਹੁਣ ਆਪਾਂ ਗੋਭੀ ਨੂੰ ਪਾਣੀ ਚੋਂ ਕੱਢ ਲਿਆ ਸੀ। ਇਹ ਮੈਂ ਇੱਕ ਨਿੰਬੂ ਦਾ ਰਸ ਲਿਆ ਸੀਗਾ, ਰਸ ਪਾਇਆ ਸੀ ਇੱਕ ਨਿੰਬੂ ਦਾ, because ਕਿਉਂਕਿ ਨਾ ਇਹ ਜਦੋਂ ਆਪਾਂ ਫਰਾਈ ਕਰਦੇ ਹਾਂ ਤੇ ਬਹੁਤ ਟੇਸਟ ਚੰਗਾ ਆਉਂਦਾ। ਇੱਧਰ ਆਪਾਂ ਨੇ ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ ਲੈ ਲਿਆ, ਥੋੜ੍ਹਾ ਜਿਹਾ ਮਸਾਲਾ ਲੈ ਲਿਆ ਸੀ ਆਪਾਂ ਨੇ, ਥੋੜ੍ਹੀ ਜਿਹੀ ਹਲਦੀ ਲੈ ਲਈ ਸੀ ਤੇ ਥੋੜ੍ਹਾ ਜਿਹਾ ਹੀ ਆਪਾਂ ਨੇ ਨਮਕ ਲੈ ਲਿਆ ਸੀਗਾ, ਜ਼ਿਆਦਾ ਨਹੀਂ ਨਮਕ ਪਾਉਣਾ ਗਾ। ਤੇ ਧਨੀਆ ਪਾਊਡਰ ਥੋੜ੍ਹਾ ਜਿਹਾ ਪਾ ਦਿੱਤਾ ਸੀ ਮੈਂ। ਤੇ ਨਾਲ ਹੀ ਆਪਾਂ ਹੁਣ ਥੋੜ੍ਹਾ ਜਿਹਾ ਨਾ ਬੇਸਣ ਐਡ ਕਰਾਂਗੇ, ਮੀਨਸ ਦੋ ਕੁ ਚਮਚੇ ਪਾਵਾਂਗੇ। ਪਹਿਲਾਂ ਮੈਂ ਹੁਣ ਇੱਕ ਚਮਚਾ ਇਹ ਚਮਚ ਪਾਇਆ, ਜਿਵੇਂ ਦਹੀਂ ਵਾਲਾ ਵਗੈਰਾ ਸਪੂਨ ਵਾਲਾ ਹੁੰਦਾ ਬੜਾ ਚਮਚ, ਉਹ ਪਾਇਆ। ਫਿਰ ਆਪਾਂ ਹੋਰ ਪਾਵਾਂਗੇ ਥੋੜ੍ਹਾ ਜਿਹਾ। ਮੈਂ ਕੋਈ ਐਕਸਟਰਾ ਪਾਣੀ ਵਗੈਰਾ ਕੁਛ ਨਹੀਂ ਪਾਇਆ, ਮੈਂ ਇਹਨੂੰ ਉਬਲੇ ਪਾਣੀ 'ਚ ਪਾਇਆ ਸੀਗਾ ਜਿਹੜਾ, ਤੇ ਇਹਨੂੰ ਮੈਂ ਕੱਢ ਕੇ ਰੱਖ ਦਿੱਤਾ ਸੀ। ਹੁਣ ਇਹਦੇ ਵਿੱਚ ਪਾਣੀ ਆਪਦਾ ਖੁਦ ਦਾ ਹੀ ਪਾਣੀ ਹੈਗਾ ਤੇ ਕੁਛ ਨਿੰਬੂ ਦਾ ਰਸ ਹੈਗਾ। ਤੇ ਆਪਾਂ ਥੋੜ੍ਹਾ ਜਿਹਾ ਬੇਸਣ ਹੋਰ ਐਡ ਕਰ ਲੈਂਦੇ। ਬੇਸਣ ਦੀ ਜਗ੍ਹਾ ਤੁਸੀਂ ਮੈਦਾ ਪਾਉਣਾ ਉਹ ਵੀ ਪਾ ਸਕਦੇ ਆ, ਤੇ ਜੇ ਤੁਸੀਂ ਬੇਸਣ ਪਾਉਣਾ ਬੇਸਣ ਵੀ ਪਾ ਸਕਦੇ ਆ। ਤੇ ਇੱਧਰ ਆਪਾਂ ਨੇ ਫਰਾਈ ਪੈਨ ਰੱਖਿਆ ਸੀਗਾ ਤੇ ਇਹਦੇ ਵਿੱਚ ਆਪਾਂ ਨੇ ਪਾਤਾ ਸਰ੍ਹੋਂ ਦਾ ਤੇਲ, ਮੀਨਜ਼ ਮਸਟਰਡ ਆਇਲ ਪਾਤਾ। ਇਹਨੂੰ ਆਪਾਂ ਗਰਮ ਹੋਣ ਤੱਕ ਇਹਦੀ ਵੇਟ ਕਰਦੇ, ਜਦੋਂ ਇਹ ਪੂਰਾ ਕਰਕ ਜੂਗਾ ਫਿਰ ਆਪਾਂ ਇਹਦੇ ਵਿੱਚ ਗੋਭੀ ਫਰਾਈ। ਤੇ ਪਲੀਜ਼ ਮੇਰੀ ਰਿਕੁਐਸਟ ਹੈ, ਜਿਹੜੇ ਮੇਰੀ ਵੀਡੀਓ ਤੇ ਨਵੇਂ ਦੇਖਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਸ ਤਰ੍ਹਾਂ ਮੇਰੇ ਸਬਸਕ੍ਰਾਈਬਰ ਆ ਤਿੰਨ ਸੌ ਸਮਥਿੰਗ ਆ, ਤੇ ਮੇਰੇ ਵਿਊ ਤਾਂ ਉਨੇ ਆਉਂਦੇ ਨਹੀਂ, ਚਲੋ ਕੋਈ ਕੋਈ ਗੱਲ ਨਹੀਂ, ਨੈਵਰ ਮਾਈਂਡ। ਤੇ ਹੁਣ ਆਪਾਂ ਇੱਧਰ ਗੋਭੀ ਸਾਰੀ ਫਰਾਈ ਕਰਦੇ।
ਕੋਈ ਵੀ ਪੀਸ ਆਪਣਾ ਉਹ ਜੁੜਿਆ ਨਹੀਂ ਹੈ, ਸਾਰੇ ਪੀਸ ਜਿਵੇਂ ਕਿ ਸੀ ਉਵੇਂ ਹੀ ਆਂਗੇ, ਸਿੰਗਲ ਸਿੰਗਲ, ਕੋਈ ਵੀ ਪੀਸ ਜੁੜਿਆ ਨਹੀਂ। ਆਪਾਂ ਇਸੇ ਤਰ੍ਹਾਂ ਕਰਕੇ ਸਾਰੀ ਗੋਭੀ ਫਰਾਈ ਕਰ ਲਵਾਂਗੇ। ਦੇਖੋ ਤੁਸੀਂ, ਆਪਾਂ ਗੋਭੀ ਜਿਹੜੀ ਹੈ ਜ਼ਿਆਦੀ ਨਾ, ਆਪਾਂ ਇਹਨੂੰ ਜ਼ਿਆਦੀ ਨਹੀਂ, ਜ਼ਿਆਦਾ ਡੀਪ ਵੀ ਨਹੀਂ ਫਰਾਈ ਕਰਨਾ, because ਫਿਰ ਆਪਾਂ ਇਹਨਾਂ ਨੂੰ ਆਲੂ ਜਦੋਂ ਹੁਣ ਫਰਾਈ ਕਰਾਂਗੇ, ਆਲੂਆਂ ਦੇ ਨਾਲ ਵੀ ਦੁਬਾਰਾ ਪਕਾਵਾਂਗੇ ਜਦੋਂ ਮਸਾਲਾ ਪਾਵਾਂਗੇ। ਅਤੇ ਇਹ ਬਹੁਤ ਸਵਾਦ ਟੇਸਟੀ ਸਬਜ਼ੀ ਬਣਦੀ ਹੈ, ਤੁਸੀਂ ਵੀ ਟਰਾਈ ਕਰਕੇ, ਜਿਵੇਂ ਬੱਚੇ ਮੋਰਨਿੰਗ ਸਕੂਲ ਜਾਂਦੇ, ਰਾਤ ਨੂੰ ਇਹਨੂੰ ਆਪਾਂ ਫਰਾਈ ਕਰਕੇ ਤਿਆਰ ਕਰਕੇ ਰੱਖ ਸਕਦੇ, ਕਿਉਂਕਿ ਸਰ੍ਹੋਂ ਦੇ ਤੇਲ ਵਿੱਚ ਬਣੀ ਚੀਜ਼ ਕੋਈ ਵੀ ਖਰਾਬ ਨਹੀਂ ਹੁੰਦੀ ਗੀ। ਜਿਸ ਤਰ੍ਹਾਂ ਦੀ ਮਰਜ਼ੀ ਚੀਜ਼ ਹੋਵੇ, ਜਦੋਂ ਸਰ੍ਹੋਂ ਦੇ ਤੇਲ ਦਾ ਤੜਕਾ ਲੱਗਿਆ ਹੋਵੇ, ਕੋਈ ਵੀ ਚੀਜ਼ ਖਰਾਬ ਨਹੀਂ ਹੁੰਦੀ। ਅਤੇ ਨੰਬਰ ਦੋ, ਸਰ੍ਹੋਂ ਦਾ ਤੇਲ ਜਿਹੜਾ ਨਾ, ਇਹ ਆਪਣੀ ਸਿਹਤ ਨੂੰ ਵੀ ਬਹੁਤ ਜ਼ਿਆਦਾ ਚੰਗਾ ਹੁੰਦਾ। ਅਤੇ ਇਸੇ ਤੇਲ ਦੇ ਵਿੱਚ ਆਪਾਂ ਹੁਣ ਦੂਜਾ ਸਮਾਨ ਤਿਆਰ ਕਰ ਲਵਾਂਗੇ, ਫਰਾਈ ਕਰ ਲਵਾਂਗੇ। ਮੀਨਜ਼ ਜਿਵੇਂ ਮੈਂ ਸਾ ਉਹ ਗੋਭੀ ਦੇ ਹੁੰਦੇ ਨਹੀਂ ਡੰਡਲ ਜਿਹੇ ਵੱਡੇ ਵੱਡੇ, ਉਹ ਵੀ ਮੈਂ ਬਰੀਕ ਬਰੀਕ ਕੱਟ ਲਏ ਸੀ। ਇਹਨਾਂ ਨੂੰ ਵੀ ਮੈਂ ਗਰਮ ਪਾਣੀ 'ਚ ਉਹ ਕਰ ਲਿਆ ਸੀ ਆਲੂਆਂ ਨੂੰ ਅਤੇ ਇਹਨਾਂ ਨੂੰ, ਕਿਉਂਕਿ ਆਲੂਆਂ ਵਿੱਚ ਵੀ ਵਾਈ ਹੁੰਦੀ ਹੈ ਨਾ, ਅਤੇ ਗੋਭੀ ਫਿਰ ਐਂ ਬਾਹਰੋਂ ਆਉਂਦੀ ਹੈ, ਤੁਹਾਨੂੰ ਪਤਾ ਹੀ ਹੈ, ਕੋਈ ਕਿਸੇ ਤਰ੍ਹਾਂ ਕੋਈ ਚੀਜ਼ ਮੂੰਹ ਲਾ ਜਾਂਦੀ ਜਿਵੇਂ ਹੈ ਨਾ, ਸੌ ਤਰ੍ਹਾਂ ਦੀ, ਉਹ ਉੱਥੇ ਕਿਹੜਾ ਸੇਫ ਹੁੰਦੀਆਂ ਚੀਜ਼ਾਂ ਇਹ ਸਾਰੀਆਂ। ਹੁਣ ਆਪਾਂ ਇਹਨੂੰ ਵੀ ਫਰਾਈ ਕਰਾਂਗੇ। ਇਹਦੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਜੀਰਾ ਨਾਲ ਪਾ ਦਿੱਤਾ ਅਤੇ ਥੋੜ੍ਹੇ ਜਿਹੇ ਆਪਾਂ ਪਾਵਾਂਗੇ ਮੇਥੀ ਦਾਣੇ ਨਾਲ, ਅਤੇ ਇਹਨੂੰ ਆਪਾਂ ਫਰਾਈ ਕਰਾਂਗੇ ਹੁਣ। ਮੀਨਜ਼ ਉਹ ਮੈਂ ਡੀਪਲੀ ਫਰਾਈ ਨਹੀਂ ਕਰਨਾ ਇਹਨਾਂ ਨੂੰ, ਆਪਾਂ ਜਿਵੇਂ ਤੇਲ 'ਚ ਭੁੰਨਾਂਗੇ ਨਾ, ਪਹਿਲਾਂ ਇਹਨਾਂ ਦੋ ਚੀਜ਼ਾਂ ਨੂੰ ਭੁੰਨ ਲਾਂਗੇ, ਫਿਰ ਬਾਅਦ ਵਿੱਚ ਆਪਾਂ ਇਹਦਾ ਲਸਣ ਅਤੇ ਜਿਹੜਾ ਆਪਾਂ ਪਿਆਜ਼ ਕੱਟਿਆ ਸੀਗਾ ਉਹ ਇਹਦੇ ਵਿੱਚ ਐਡ ਕਰ ਦੇਵਾਂਗੇ। ਹੁਣ ਲਸਣ ਇਹਦੇ ਨਾਲ ਥੋੜ੍ਹਾ ਚਿਰ ਉਹ ਹੋ ਜਾਊਗਾ। ਇਹ ਜ਼ਿਆਦਾ ਸੋਫਟਲੀ ਨਹੀਂ ਸਬਜ਼ੀ ਉਹ ਹੁੰਦੀ ਅਤੇ ਕਰੰਚੀ ਕਰੰਚੀ ਜਿਹੀ ਸਵਾਦ ਲੱਗਦੀ ਹੈ। ਅਤੇ ਸੈਕਿੰਡ ਨੰਬਰ 'ਤੇ ਜਦੋਂ ਤੁਸੀਂ ਨਿੰਬੂ ਪਾ ਕੇ ਸਬਜ਼ੀ ਬਣਾਓਗੇ ਨਾ, ਅਤੇ ਸਬਜ਼ੀ ਦਾ ਟੇਸਟ ਹੀ ਡਿਫਰੈਂਟ ਹੁੰਦਾ ਇਹਨਾਂ ਚੀਜ਼ਾਂ ਦਾ। ਅਤੇ ਹੁਣ ਆਪਾਂ ਨੇ ਪਿਆਜ਼ ਅਤੇ ਹਰੀਆਂ ਮਿਰਚਾਂ ਜਿਹੜੀਆਂ ਚੌਪ ਕੀਤੀਆਂ ਸੀ ਉਹ ਵੀ ਪਾ ਦਿੱਤੀਆਂ ਨਾ ਨਾਲ, ਅਤੇ ਟਮਾਟਰ ਵੀ ਪਾ ਦਾਂਗੇ, because ਇੱਥੇ ਨਾ ਟਮਾਟਰ ਗਲਦੇ ਨਹੀਂ, ਟਮਾਟਰ ਦੀ ਸਕਿਨ ਨਾ ਜਿਹੜੀ ਆ ਬਹੁਤ ਹਾਰਡ ਆ ਗਈ। ਅਤੇ ਇਹ ਵੀ ਨਾਲ ਹੀ ਆਪਾਂ ਪਾ ਦਿੱਤੇ। ਹੁਣ ਇਹ ਸਾਰਾ ਸਮਾਨ ਇਕੱਠਾ ਹੀ ਫਰਾਈ ਹੋ ਜਾਊਗਾ, ਅਲੱਗ-ਅਲੱਗ ਫਰਾਈ ਕਰਨ ਦੀ ਕੋਈ ਲੋੜ ਨਹੀਂ ਗੀ। ਅਤੇ ਥੋੜ੍ਹਾ ਜਿਹਾ ਆਪਾਂ ਨੇ ਨਮਕ ਉਹ ਕਰਤਾ, ਕਿਉਂਕਿ ਨਮਕ ਉਹਦੇ ਵਿੱਚ ਵੀ ਪਾਇਆ ਸੀ, ਗੋਭੀ ਫਰਾਈ ਕਰਨ ਲੱਗੇ ਵੀ ਪਾਇਆ ਸੀ, ਸਵਾਦ ਅਨੁਸਾਰ। ਅਗਰ ਜੇ ਤੁਸੀਂ ਨਾ ਜ਼ਿਆਦਾ ਨਮਕ ਖਾਂਦੇ ਹੋ ਤਾਂ ਤੁਸੀਂ ਵੱਧ ਵੀ ਐਡ ਕਰ ਸਕਦੇ ਹੋ। ਆਪਾਂ ਆਪਣੇ ਰਿਕਾਰਡ ਪਾਇਆ ਹੈਗਾ, ਤੁਸੀਂ ਆਪਣੇ ਰਿਕਾਰਡ ਪਾਉਣਾ, ਠੀਕ ਹੈ।
ਹੁਣ ਆਪਾਂ ਇਹਨੂੰ ਕਵਰ ਕਰ ਦਿੱਤਾ, ਕਵਰ ਕਰਕੇ ਪਕਾ ਲਿਆ ਦੋ ਚਾਰ ਮਿੰਟ ਵਾਸਤੇ। ਅਤੇ ਦੇਖੋ ਤੁਸੀਂ, ਸਾਰੀਆਂ ਚੀਜ਼ਾਂ ਦਾ ਕਲਰ ਚੇਂਜ ਹੋ ਗਿਆ ਇਹਨੂੰ, ਟਮਾਟਰ ਵੀ ਸੋਫਟ ਹੋ ਗਏ ਅਤੇ ਆਲੂ ਵੀ ਵਧੀਆ ਉਹ ਹੋ ਗਿਆ। ਹੁਣ ਆਪਾਂ ਇਹਨੂੰ ਉਹ ਕਰਾਂਗੇ, ਨਾਲ ਆਪਾਂ ਇਹਦੇ ਹੁਣ ਗੋਭੀ ਐਡ ਕਰ ਦੇਵਾਂਗੇ ਉੱਪਰਲੇ ਪਾਸੇ। ਜ਼ਿਆਦਾ ਆਪਾਂ ਇਹਨੂੰ ਉਹ ਨਹੀਂ ਕਰਾਂਗੇ, ਫਿਰ ਥੱਲੇ ਸੇਕ ਦੇ ਨਾਲ ਸਿਮ 'ਤੇ ਆਪਣੇ ਆਪ ਪੱਕਦੀ ਰਹੂਗੀ ਸਬਜ਼ੀ। ਜ਼ਿਆਦਾ ਤੇਜ਼ ਗੈਸ ਨਹੀਂ, ਗੈਸ ਨਹੀਂ ਜ਼ਿਆਦਾ ਵੇਸਟ ਹੋਊਗਾ, ਜ਼ਿਆਦਾ ਉਹ ਨਹੀਂ ਹੁੰਦਾ। ਜਿਵੇਂ ਆਪਾਂ ਕੱਚੀ ਗੋਭੀ ਨੂੰ ਤੜਕਾ ਲਾ ਕੇ ਦੂਜੀ ਤਰ੍ਹਾਂ ਬਣਾਉਂਦੇ ਹਾਂ, ਉਵੇਂ ਉਹ ਗੋਭੀ ਟਾਈਮ ਵੀ ਵੱਧ ਲੈਂਦੀ, ਆਲੂ ਵੀ ਨਹੀਂ ਛੇਤੀ ਗਲਦੇ ਗੇ, ਹੈ ਨਾ, ਅਤੇ ਅਲੱਗ ਅਲੱਗ ਚੀਜ਼ਾਂ ਭੁੰਨੀਆਂ। ਇੱਧਰ ਆਪਾਂ ਨੇ ਹੁਣ ਇਹਨੂੰ ਪਕਾ ਲਿਆ ਸੀਗਾ, ਹੈ ਨਾ, ਕਵਰ ਕਰਕੇ, ਅਤੇ ਬਹੁਤ ਸੋਫਟਲੀ ਹੋ ਜਾਂਦੀ ਆ। ਅਤੇ ਮੈਂ ਹਰੀਆਂ ਮਿਰਚਾਂ ਵੱਡੀਆਂ ਵੀ ਪਾਉਂਦੀ, ਜਿਹੜੀਆਂ ਲੰਮੀਆਂ ਹੁੰਦੀਆਂ, because ਹਰੀ ਮਿਰਚ ਖਾਣੀ ਚੰਗੀ ਹੁੰਦੀ ਆ ਸਿਹਤ ਨੂੰ, ਜਿਵੇਂ ਆਪਣੇ ਖੂਨ ਵਿੱਚ ਕਿਸੇ ਤਰ੍ਹਾਂ ਕੋਈ ਵੀ ਉਹ ਹੁੰਦਾ ਜਾਂ ਆਪਣੀ ਅੱਖਾਂ ਵਗੈਰਾ ਦਾ ਹੁੰਦਾ, ਅਤੇ ਹਰੀ ਮਿਰਚ ਤਾਂ ਜ਼ਰੂਰੀ ਪਾਉਣੀ ਚਾਹੀਦੀ ਹੈ। ਇਹ ਇਹ ਮੈਂ ਮੇਥੀ ਜਿਹੜੀ ਸੀਗੀ ਘਰ ਦੀ ਸੁਕਾਈ ਹੋਈ, ਉਹ ਪਾ ਦਿੱਤੀ ਹੈਗੀ ਹੱਥ ਨਾਲ ਮਲ ਕੇ। ਬਹੁਤ ਸੋਹਣਾ ਟੇਸਟ ਆਉਂਦਾ ਸਬਜ਼ੀ ਦਾ, ਟਰਾਈ ਜ਼ਰੂਰ ਕਰਿਓ ਅਤੇ ਸ਼ੇਅਰ ਲਾਈਕ ਜ਼ਰੂਰ ਕਰ ਦਿਓ ਪਲੀਜ਼। ਸਾਰਿਆਂ ਨੂੰ ਸਾਰਿਆਂ ਦੀ ਸਪੋਰਟ ਹੁੰਦੀ ਆ। ਤਾਂ ਹੁਣ ਆਪਾਂ ਇਹਦੇ ਵਿੱਚ ਮਸਾਲੇ ਵੀ ਸਾਰੇ ਐਡ ਕਰ ਦਿੰਦੇ ਥੋੜ੍ਹੇ ਥੋੜ੍ਹੇ ਹੋਰ। ਹਲਦੀ ਪਾਊਡਰ ਪਾ ਦਿੱਤਾ। ਅਗਰ ਤੁਸੀਂ ਜਿਵੇਂ ਬੇਸਣ ਦੇ ਵਿੱਚ ਨਾਲ ਦਹੀਂ ਵੀ ਪਾ ਕੇ ਬਣਾ ਸਕਦੇ ਆ, ਹੈ ਨਾ, ਉਹ ਵੀ ਕਰੰਚੀ ਕਰੰਚੀ ਬਣਦੀ ਹੈਗੀ। ਲਾਲ ਮਿਰਚ ਦਾ ਪਾਊਡਰ ਥੋੜ੍ਹਾ ਪਾ ਦਿੱਤਾ। ਜ਼ਿਆਦਾ ਮਸਾਲੇ ਵੀ ਨਹੀਂ ਅਸੀਂ ਖਾਂਦੇ ਗੇ, ਬਹੁਤ ਮੀਡੀਅਮ ਜਿਹਾ ਮਸਾਲਾ ਖਾਂਦੇ ਹਾਂ। ਮਿਰਚ ਜ਼ਿਆਦਾ ਵੀ ਆਹ ਖਾਂਦੇ, ਹਰੀ ਮਿਰਚ ਵੱਧ ਪਾਉਂਦੇ ਹੈਗੇ। ਅਤੇ ਦੇਖੋ ਤੁਸੀਂ ਕਿੰਨੀ ਸੋਹਣੀ ਬਣੀ ਆ, ਕੱਲੀ ਕੱਲੀ ਆ ਗੋਭੀ। ਸਾਰੀ ਚੀਜ਼ ਐਂ ਜੁੜੀ ਜੁੜੀ ਜਿਹੀ ਸਬਜ਼ੀ ਨਹੀਂ ਬਣਦੀ, ਜਿਵੇਂ ਇਕੱਠੀ ਜਿਹੀ ਹੋ ਜਾਂਦੀ। ਅਤੇ ਤੁਸੀਂ ਵੀ ਟਰਾਈ ਕਰਿਓ, ਅਗਰ ਟਰਾਈ ਕੀਤੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਆਪਾਂ ਕਵਰ ਲਾ ਕੇ ਇਹਨੂੰ ਪਕਾ ਲਿਆ ਦੋ ਚਾਰ ਮਿੰਟ ਵਾਸਤੇ, ਤਾਂ ਬਹੁਤ ਸੋਹਣਾ ਕਲਰ ਆਇਆ, ਬਹੁਤ ਹੀ ਵਧੀਆ। ਅਤੇ ਆਪਾਂ ਨੇ ਗਰਮ ਮਸਾਲਾ ਥੋੜ੍ਹਾ ਜਿਹਾ ਐਡ ਕਰ ਦਿੱਤਾ ਹੁਣ ਇਹਦੇ ਵਿੱਚ। ਲਾਸਟ 'ਤੇ ਗਰਮ ਮਸਾਲਾ ਐਡ ਕੀਤਾ ਗਾ। ਗੈਸ ਹਜੇ ਲੋ ਹੀ ਹੈਗਾ, ਸੇਮ ਹੀ ਹੈਗਾ, ਤੇਜ਼ ਨਹੀਂ ਗਾ। ਜ਼ਿਆਦਾ ਤੇਜ਼ 'ਤੇ ਪਕਾਈ ਨਹੀਂ ਕੋਈ ਵੀ ਸਬਜ਼ੀ ਕਦੀ ਜ਼ਿਆਦਾ ਤੇਜ਼ 'ਤੇ। ਬਹੁਤ ਸੋਹਣਾ ਕਲਰ ਆ, ਗੋਭੀ ਵੀ ਵੱਖਰੀ ਵੱਖਰੀ ਹੋ ਗਈ। ਅਤੇ ਹੁਣ ਆਪਾਂ ਇਹਨੂੰ ਹਜੇ ਥੋੜ੍ਹਾ ਚਿਰ ਹੋਰ ਉਹ ਕਰਾਂਗੇ, ਪਕਾਵਾਂਗੇ। ਲਓ ਜੀ, ਹੁਣ ਵਧੀਆ ਤਿਆਰ ਹੋ ਗਈ। ਅਤੇ ਕਿਵੇਂ ਦੀ ਲੱਗੀ ਮੇਰੀ ਵੀਡੀਓ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੁਹਾਡੀ ਸਪੋਰਟ ਦੀ ਲੋੜ ਆ ਗਈ। ਅਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਬੌਲ ਦੇ ਵਿੱਚ ਕਿਸੇ ਦੇ।